ਸਰਕਾਰਾਂ ਤੋਂ ਨਾ ਗੌਰ ਕਰੋ,
ਆਪਣੀ ਰਾਖੀ ਆਪ ਕਰੋ,
ਆਪਣੀ ਰਾਖੀ ਦੀ ਕਰੋ ਤਿਆਰੀ,
ਇਕੱਠੀ ਹੋ ਕੇ ਜਨਤਾ ਸਾਰੀ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਕੱਲ ਬਰਨਾਲਾ ਦੇ ਹੰਡਿਆਇਆ ਵਿਖੇ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਇੱਕ ਬੱਸ ਪਲਟ ਗਈ, ਜਿਸ ਵਿੱਚ ਤਿੰਨ ਔਰਤਾਂ ਜਿਹੜੀਆਂ ਉਹ ਉਹਨਾਂ ਦੀ ਡੈਥ ਹੋ ਗਈ ਹੈਗੀ ਅਤੇ ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਕਿਸਾਨ ਸੀ ਜਾਂ ਕਿਸਾਨ ਬੀਬੀਆਂ ਸੀ, ਉਹ ਜ਼ਖਮੀ ਹੋ ਗਏ ਹੈਗੇ ਅਤੇ ਕਾਫੀ ਜਿਹੜੇ ਹੈਗੇ ਜਿਹੜੇ ਗੰਭੀਰ ਜ਼ਖਮੀ ਵੀ ਆ, ਜਿਹੜੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਆ। ਉਸ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਦੋਸ਼ ਲਾਏ ਜਾ ਰਹੇ ਹੈਗੇ ਕਿ ਜਿਹੜਾ ਉਹਨਾਂ ਦਾ ਇਲਾਜ ਹੈ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ ਹੈਗਾ, ਕੁਤਾਹੀ ਵਰਤੀ ਜਾ ਰਹੀ ਹੈ। ਇਸ ਨੂੰ ਲੈ ਕੇ ਸਰਕਾਰ ਤੱਕ ਵੀ ਪਹੁੰਚ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਨੂੰ ਦਾਖਲ ਕੀਤਾ ਗਿਆ ਹੈਗਾ, ਜਿੱਥੇ ਕਿ ਇਲਾਜ ਇਹਨਾਂ ਦਾ ਫ੍ਰੀ ਹੋਣਾ ਚਾਹੀਦਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਮੰਤਰੀਆਂ ਦੇ, ਵਿਧਾਇਕਾਂ ਦੇ ਪਰਿਵਾਰਾਂ ਦਾ ਜਾਂ ਵਿਧਾਇਕਾਂ ਦਾ ਇਲਾਜ ਫ੍ਰੀ ਹੁੰਦਾ, ਉਹ ਭਾਵੇਂ ਅਮਰੀਕਾ ਕੈਨੇਡਾ ਤੋਂ ਕਰਾ ਲੈਣ, ਤੇ ਫਿਰ ਕਿਸਾਨ ਵੀ ਜਿਹੜੇ ਦੇਸ਼ ਦੇ ਵਾਸੀ ਹੈਗੇ, ਉਹਨਾਂ ਦਾ ਇਲਾਜ ਕਿਉਂ ਨਹੀਂ ਹੋ ਰਿਹਾ ਹੈਗਾ? ਕਿਤੇ ਉਹਨਾਂ ਤੋਂ ਕਿਉਂ ਫੀਸਾਂ ਭਰਾਈਆਂ ਜਾ ਰਹੀਆਂ? ਦੱਸਿਆ ਜਾ ਰਿਹਾ ਕਿ ਜਦੋਂ ਏਮਜ ਵਿਖੇ ਰੈਫਰ ਕੀਤੇ ਗਏ ਸੀ ਤਾਂ ਏਮਜ ਹਸਪਤਾਲ ਨੇ ਵੀ ਉਹਨਾਂ ਤੋਂ ਦਾਖਲ ਕਰਨ ਦੇ 3-300 ਰੁਪਇਆ ਮੰਗਿਆ ਕੀ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਇਲਾਜ ਵੀ ਪ੍ਰੋਪਰ ਨਹੀਂ ਹੋ ਰਿਹਾ ਸੀ। ਤਾਂ ਉਸ ਤੋਂ ਬਾਅਦ ਜਦੋਂ ਅਪਰੋਚ ਕੀਤੀ ਗਈ ਤਾਂ ਫਿਰ ਇਲਾਜ ਸ਼ੁਰੂ ਹੋਇਆਗਾ ਤੇ ਇਸ ਨੂੰ ਲੈ ਕੇ ਜਿਹੜਾ ਇਹਨਾਂ ਵੱਲੋਂ ਧਰਨਾ ਵੀ ਲਾਇਆ ਗਿਆ ਕਿ ਜਿਹੜੇ 10 ਲੱਖ ਰੁਪਇਆ ਮ੍ਰਿਤਕ ਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਅਤੇ ਜਿਹੜਾ ਕਰਜ਼ਾ ਹੈਗਾ, ਗੈਰ ਸਰਕਾਰੀ ਆ ਭਾਵੇਂ ਸਰਕਾਰੀ ਆ, ਉਹ ਵੀ ਮਾਫ ਕੀਤਾ ਜਾਵੇ। ਪਰ ਅੱਜ ਤੱਕ ਸਰਕਾਰ ਦਾ ਕੋਈ ਬਿਆਨ ਨਹੀਂ ਆਇਆ। ਇਸ ਨੂੰ ਲੈ ਕੇ ਜਿਹੜਾ ਬਠਿੰਡਾ ਅਤੇ ਬਰਨਾਲਾ ਵਿਖੇ ਧਰਨੇ ਲਾਏ ਗਏ ਹੈਗੇ ਅਤੇ ਇਸ ਧਰਨੇ ਦਾ ਜਿਹੜਾ ਟਾਈਮ ਹੈਗਾ ਉਹ 3 ਦਿਨਾਂ ਦਾ ਹੋਵੇਗਾ। ਉਸ ਤੋਂ ਬਾਅਦ ਜਿਹੜੀ 9 ਤਰੀਕ ਨੂੰ ਇਹਨਾਂ ਦੀ ਮੋਗਾ ਵਿਖੇ ਵੱਡੀ ਮੀਟਿੰਗ ਹੋਈ ਤੇ ਉਸ ਤੋਂ ਬਾਅਦ ਅਗਲਾ ਐਕਸ਼ਨ ਵੀ ਉਲੀਕਿਆ ਜਾਵੇਗਾ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਆ ਕਿਸਾਨ ਆਗੂ।
ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਹੈ, ਨਾਮ ਹਰਿੰਦਰ ਬਿੰਦੂ। ਅੱਜ ਅਸੀਂ ਜਿਹੜਾ ਧਰਨਾ ਇੱਥੇ ਡੀਸੀ ਦਫ਼ਤਰ ਮੂਹਰੇ ਲਾਇਆ ਹੈਗਾ, ਇਹ ਸਰਕਾਰ ਨੇ ਲਾਉਣ ਲਈ ਮਜਬੂਰ ਕੀਤਾ ਹੈਗਾ। 4 ਤਰੀਕ ਨੂੰ ਸਾਡੀ ਟੋਹਾਣੇ ਦੇ ਵਿੱਚ ਮਹਾਪੰਚਾਇਤ ਜਿਹੜੀ ਰੈਲੀ ਹੈ ਉਹ ਹੋ ਰਹੀ ਸੀਗੀ ਕਿਸਾਨੀ ਮੰਗਾਂ ਨੂੰ ਮਨਾਉਣ ਦੇ ਲਈ, ਕਿਉਂਕਿ ਇੱਕ ਤਾਂ Punjab ਕੇਂਦਰ ਸਰਕਾਰ ਨੇ ਜਿਹੜਾ Punjab ਸਰਕਾਰ ਨੂੰ ਖਰੜਾ ਕਿਸਾਨੀ ਨੀਤੀ ਖੇਤੀ ਖਰੜਾ ਲਾਗੂ ਕਰਨ ਨੂੰ ਉਸ ਮੰਗ ਨੂੰ ਲੈ ਕੇ, ਤੇ ਦੂਜਾ ਜਿਹੜਾ ਦੋ ਫੋਰਮ ਖਨੌਰੀ ਤੇ ਸ਼ੰਭੂ ਮੋਰਚਾ ਲਾਈ ਬੈਠੇ ਆ ਉਹਨਾਂ ਦੀ ਹਮਾਇਤ 'ਚ ਇਸ ਨੂੰ ਲੈ ਕੇ ਰੈਲੀ ਸੀਗੀ। ਰੈਲੀ ਦੇ ਵਿੱਚ ਜਾਣ ਵਾਸਤੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਕੋਠਾ ਗੁਰੂ ਪਿੰਡ ਤੋਂ ਜਿਹੜੀ ਬੱਸ ਹੈ ਉਹ 8:30 ਵਜੇ ਉੱਥੋਂ ਪਿੰਡ ਦੇ ਵਿੱਚੋਂ ਚੱਲੀ ਸੀਗੀ, ਤੇ ਜਦ ਕਿ ਉਹਦਾ 10 ਵਜੇ ਬਰਨਾਲੇ ਜਿਹੜਾ ਜਲੇਬੀ ਚੌਂਕ ਆ ਉੱਥੇ ਜਾ ਕੇ ਉਹਦਾ ਐਕਸੀਡੈਂਟ ਹੋਇਆ। ਉੱਥੇ ਐਕਸੀਡੈਂਟ ਹੋਣ ਦੇ ਬਾਵਜੂਦ ਸਾਡੇ ਜਿਹੜੀਆਂ ਤਿੰਨ ਔਰਤਾਂ ਨੇ, ਬਲਜੀਤ ਕੌਰ, ਜਸਵੀਰ ਕੌਰ ਤੇ ਸਰਬਜੀਤ ਕੌਰ, ਉਹਨਾਂ ਦੀ ਮੌਕੇ ਤੇ ਡੈਥ ਹੋਈ ਹੈਗੀ ਹੈ। ਤੇ ਸਾਡੇ ਬਹੁਤ ਸਾਰੇ ਜਿਹੜੇ ਕਿਸਾਨ ਨੌਜਵਾਨ, ਸਾਡੀਆਂ ਔਰਤਾਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਸਾਡੇ 6 ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ। ਆਪਣੇ ਬਸੰਤ ਸਿੰਘ ਕੋਠਾ ਗੁਰੂ ਜਿਹੜੇ ਜ਼ਿਲ੍ਹੇ ਦੇ ਆਗੂ ਨੇ, ਉਹ ਯਾਨੀ ਕਿ ਜ਼ਿੰਦਗੀ ਦੀ ਤੇ ਮੌਤ ਦੀ ਲੜਾਈ ਲੜ ਰਹੇ ਨੇ, ਬਹੁਤ ਸੀਰੀਅਸ ਉਹਨਾਂ ਦੀ ਹਾਲਤ ਹੈ। ਸੁਖਜੀਤ ਕੌਰ, ਆਪਣੇ ਸੁਖਪ੍ਰੀਤ ਕੌਰ ਹੈ, ਉਹਨਾਂ ਦੇ ਸਿਰ ਦੇ ਵਿੱਚ ਬਹੁਤ ਵੱਡੀ ਸੱਟ ਆ, ਉਹਨਾਂ ਦਾ ਸਿਰ ਦਾ ਆਪਰੇਸ਼ਨ ਹੋਣਾ। ਹੋਰ ਕਰਮ ਸਿੰਘ ਆ, ਉਹਦੀ ਬਾਂਹ ਕੱਟੀ ਗਈ ਹੈਗੀ ਹੈ। ਹੋਰ ਮਰੀਜ਼ ਹੈ, ਉਹਨਾਂ ਨੂੰ ਲੈ ਕੇ ਉਹਨਾਂ ਦੇ ਇਲਾਜ ਦੇ ਵਿੱਚ ਕੁਤਾਹੀਆਂ ਹੋਈਆਂ ਨੇ। ਤੇ ਜਿਹੜੀ ਮੰਗਾਂ ਨੇ ਆਪਾਂ ਆਪਣੀ ਜਥੇਬੰਦੀ ਵੱਲੋਂ ਮਨਾਈਆਂ ਹੋਈਆਂ ਕਿ ਜਿਹੜੇ ਪਰਿਵਾਰ ਅੰਦੋਲਨ ਦੇ ਵਿੱਚ ਸਾਡੇ ਕਿਸਾਨ ਹੈ, ਨੌਜਵਾਨ ਹੈ, ਔਰਤਾਂ ਜੋ ਸ਼ਹੀਦ ਹੁੰਦੀਆਂ ਨਾ, ਤੇ ਉਸ ਪਰਿਵਾਰ ਨੂੰ 10 ਲੱਖ ਰੁਪਇਆ ਮੁਆਵਜ਼ਾ, ਇੱਕ ਜੀ ਨੂੰ ਨੌਕਰੀ ਤੇ ਉਹਨਾਂ ਦੇ ਸਿਰ ਜਿਹੜਾ ਸਰਕਾਰੀ ਗੈਰ ਸਰਕਾਰੀ ਕਰਜ਼ਾ ਉਹ ਖਤਮ ਕੀਤਾ ਜਾਵੇ। ਪਰਸੋਂ ਦੀ ਇਹ ਘਟਨਾ ਵਾਪਰੀ ਹੈਗੀ ਹੈ, ਕੱਲ ਸਾਰਾ ਦਿਨ ਚੱਲ ਪਿਆ, ਪ੍ਰਸ਼ਾਸਨ ਨੇ ਕੋਈ ਉਸ ਹਿਸਾਬ ਨਾਲ ਗੱਲਬਾਤ ਨਹੀਂ ਕੀਤੀ ਹੈਗੀ। ਅੱਜ ਜਦੋਂ ਕੱਲ 5:30 ਵਜੇ ਪ੍ਰੈਸ ਕਾਨਫਰੰਸ ਕਰਕੇ ਦੋ ਜ਼ਿਲ੍ਹਿਆਂ ਦੇ ਵਿੱਚ ਕਿ ਇਹ ਜਿਹੜੇ ਧਰਨੇ ਹੈ ਬਰਨਾਲੇ ਦੇ ਵਿੱਚ ਤੇ ਬਠਿੰਡੇ ਦੇ ਵਿੱਚ ਧਰਨੇ ਲਾਏ ਜਾਣਗੇ, 2 ਦਿਨ ਅਸੀਂ ਜਿਹੜੇ ਆਮ ਧਰਨੇ ਉਹ ਲਾਵਾਂਗੇ, ਜੇ ਸਾਡੀ ਸੁਣਵਾਈ ਨਾ ਹੋਈ ਤਾਂ ਉਸ ਤੋਂ ਬਾਅਦ ਅਸੀਂ ਇਹ ਜਿਹੜਾ ਐਕਸ਼ਨ ਹੈ ਇਹਨੂੰ ਤਿੱਖਾ ਕਰਾਂਗੇ ਤੇ ਉਸ ਹੱਦ ਤੱਕ ਜਾਵਾਂਗੇ। ਉਹ ਤਾਂ ਸਾਡੇ ਜਿਹੜੀਆਂ ਜਾਨਾਂ ਗਈਆਂ ਹੀ ਗਈਆਂ, ਜਿਹੜੀ ਅਸੀਂ ਲੜ ਕੇ ਪਿਰਤ ਪਾਈ ਹੈਗੀ ਹੈ ਕਿ ਸਰਕਾਰ ਵੱਲੋਂ ਸਾਡੇ ਜ਼ਖਮੀਆਂ ਦਾ ਇਲਾਜ ਫ੍ਰੀ ਹੋਵੇ ਤੇ ਮੁਆਵਜ਼ਾ ਮਿਲੇ, ਉਸ ਮੰਗ ਤੋਂ ਸਰਕਾਰ ਭੱਜ ਰਹੀ ਹੈ। ਕਿਉਂ ਭੱਜ ਰਹੀ ਹੈ? ਇੱਕ ਪਾਸੇ ਸਰਕਾਰ ਦੇ ਜਿਹੜੇ ਮੰਤਰੀ ਨੇ, ਚਾਹੇ ਉਹ ਕੈਪਟਨ ਅਮਰਿੰਦਰ ਰਿਹਾ, ਚਾਹੇ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਿਹਾ, ਉਹਦੇ ਘਰ ਵਾਲੀ ਹੈ, ਚਾਹੇ ਹੁਣ ਦੇ ਮੌਜੂਦਾ ਭਗਵੰਤ ਮਾਨ ਹੈ ਜਾਂ ਇਹਨਾਂ ਦੇ ਕੋਈ ਵਿਧਾਇਕ ਹੈ, ਇਹਨਾਂ ਨੂੰ ਜਦੋਂ ਕੋਈ ਵੀ ਕਿਸੇ ਵੀ ਕਿਸਮ ਦੀ ਬਿਮਾਰੀ ਲੱਗਦੀ ਹੈ, ਬਿਮਾਰ ਹੁੰਦੇ ਹੈ, ਇਹਨਾਂ ਦੇ ਇਲਾਜ ਮਹਿੰਗੇ ਹਸਪਤਾਲਾਂ ਦੇ ਵਿੱਚ Punjab ਤੋਂ ਬਾਹਰ, ਭਾਰਤ ਤੋਂ ਬਾਹਰ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਹੁੰਦੇ ਆ ਤੇ ਸਰਕਾਰੀ ਖਜ਼ਾਨੇ 'ਚ ਹੁੰਦੇ ਆ, ਜਦ ਕਿ ਉਹਨਾਂ ਦਾ ਜਿਹੜਾ ਪੈਸਿਆਂ ਦੇ ਪੱਖ ਤੋਂ, ਆਰਥਿਕਤਾ ਦੇ ਪੱਖ ਤੋਂ ਅੱਗ ਲਾਈ ਨਹੀਂ ਲੱਗਦੀ, ਇੰਨਾ ਉਹਨਾਂ ਕੋਲੇ ਧਨ ਦੌਲਤ ਹੈ। ਜਿਹੜੇ ਸਾਡੇ ਕਿਸਾਨ ਮਜ਼ਦੂਰ ਆਪਦੀਆਂ ਮੰਗਾਂ ਨੂੰ ਮਨਾਉਣ ਦੇ ਲਈ ਆਪਦੇ ਸੰਘਰਸ਼ ਲੜ ਕੇ ਆਪਦੀ ਹੋਣੀ ਨੂੰ ਬਦਲਣ ਵਾਸਤੇ ਅੰਦੋਲਨ 'ਚ ਜਾਂਦੇ ਆ, ਉਹਨਾਂ ਨਾਲ ਘਟਨਾ ਵਾਪਰਦੀ ਹੈ, ਉਹ ਜ਼ਖਮੀ ਹੁੰਦੇ ਆ, ਸ਼ਹੀਦ ਹੁੰਦੇ ਆ, ਉਹਨਾਂ ਦਾ ਇਲਾਜ ਤੇ ਉਹਨਾਂ ਦੇ ਪਰਿਵਾਰ ਨੂੰ ਮੁਆਵਜ਼ਾ ਦੇਣ ਤੋਂ ਸਰਕਾਰ ਭੱਜ ਰਹੀ ਹੈ। ਇਹ ਸਾਡੀ ਨੀਤੀ ਦੀ ਲੜਾਈ ਹੈ, ਇਹਨੂੰ ਅਸੀਂ ਜ਼ੋਰ ਨਾਲ ਲੜਾਂਗੇ। ਚਾਹੇ ਅੱਜ ਬਰਨਾਲੇ ਦੇ ਵਿੱਚ ਉੱਥੋਂ ਦੇ ਡੀਸੀ ਨਾਲ ਮੀਟਿੰਗ ਹੋਣੀ ਹੈ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ਿੰਗਾਰਾ ਸਿੰਘ ਮਾਨ, ਹਰਜਿੰਦਰ ਬੱਗੀ ਉੱਥੇ ਗਏ ਨੇ, ਬਰਨਾਲੇ ਦੇ ਆਗੂ ਹੈ, ਉਹ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੈ। ਮੀਟਿੰਗ ਦੇ ਵਿੱਚ ਕੀ ਐਲਾਨ ਹੁੰਦਾ ਹੈ, ਕੀ ਨਹੀਂ ਹੁੰਦਾ, ਇਹ ਸਾਨੂੰ ਪਤਾ ਕਿ ਇੱਥੋਂ ਦੀਆਂ ਸਰਕਾਰਾਂ ਬਹੁਤ ਛੇਤੀ ਕਿਤੇ ਸਾਡੇ ਹੱਕ ਨੂੰ, ਇਸ ਨੂੰ ਮੰਗ ਨੂੰ ਮੰਨਣ ਵਾਲੇ ਪਾਸੇ ਤਿਆਰ ਨਹੀਂ। ਸੰਘਰਸ਼ ਲੜਨਾ ਪਊਗਾ, ਲੜ ਕੇ ਹੀ ਇਹ ਮੰਗਾਂ ਮਨਾਉਣੀਆਂ ਪੈਣੀਆਂ ਨੇ। ਹਾਂਜੀ, ਬਿਲਕੁਲ ਇਸੇ ਤਰ੍ਹਾਂ ਹੀ ਬਰਨਾਲੇ ਹਸਪਤਾਲ ਦੇ ਵਿੱਚ ਹੋਇਆ ਕਿ ਜਦੋਂ ਹਾਦਸਾ ਹੁੰਦਾ ਹੈ, ਘਟਨਾ ਵਾਪਰਦੀ ਹੈ, ਮੌਤ ਹੋ ਜਾਂਦੀ ਹੈ, ਜ਼ਖਮੀ ਹੋ ਜਾਂਦੇ ਹੈ, ਸਾਡਾ ਬਰਨਾਲੇ ਦਾ ਪ੍ਰਸ਼ਾਸਨ ਨਹੀਂ ਜਾਂਦਾ ਉੱਥੇ। ਪਤਾ ਲੱਗ ਜਾਂਦਾ ਪ੍ਰਸ਼ਾਸਨ ਨੂੰ ਕਿ ਉਗਰਾਹਾਂ ਬੱਸ ਦਾ ਐਕਸੀਡੈਂਟ ਹੋ ਗਿਆ, ਮੌਤਾਂ ਹੋ ਗਈਆਂ, ਉਹ 12:30 ਵਜੇ ਜਾਂਦਾ ਹੈਗਾ। ਜਦੋਂ ਮਰੀਜ਼ ਉੱਥੇ ਜਿਹੜੀਆਂ ਬਰਨਾਲੇ ਦੀਆਂ ਹੋਰ ਜਥੇਬੰਦੀਆਂ ਨੇ, ਇਨਕਲਾਬੀ ਕੇਂਦਰ ਹੈ, ਉਹਨਾਂ ਦੇ ਨਰੈਣ ਦੱਤ ਹੈ, ਜਮਹੂਰੀ ਅਧਿਕਾਰ ਸਭਾ ਹੈ, ਉਹਨਾਂ ਦੇ ਆਗੂ ਹੈ, ਉੱਥੇ ਪੱਤਰਕਾਰ ਹੈ, ਹੋਰ ਸਾਡੇ ਬਰਨਾਲੇ ਦੇ ਆਗੂ ਹੈ, ਉਹ ਉੱਥੇ ਮਰੀਜ਼ਾਂ ਨੂੰ ਚੱਕਦੇ ਨੇ, ਦਾਖਲ ਕਰਾਉਂਦੇ ਨੇ। ਜਿਹੜੇ ਵੱਧ ਜ਼ਿਆਦਾ ਸੀਰੀਅਸ ਹੈ ਉਹਨਾਂ ਨੂੰ ਬਠਿੰਡੇ ਹਸਪਤਾਲ ਦੇ ਵਿੱਚ ਪਹੁੰਚਦੇ ਨੇ। ਉਦੋਂ ਬਾਅਦ ਜਾ ਕੇ ਉੱਥੇ ਜਿਹੜਾ ਬਰਨਾਲੇ ਦਾ ਪ੍ਰਸ਼ਾਸਨ ਹੈ ਉਹ ਉੱਥੇ ਪਹੁੰਚਦਾ ਹੈ। ਪ੍ਰਧਾਨ ਜੀ ਹੋਰਿਆਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ, ਉਹ ਯਾਨੀ ਕਿ ਬਠਿੰਡੇ ਦੇ ਬਰਨਾਲੇ ਦੇ ਡੀਸੀ ਦੇ ਨਾਲ ਗੱਲਬਾਤ ਕਰਦੇ ਨੇ, ਸਿਹਤ ਮੰਤਰੀ ਦੇ ਨਾਲ ਗੱਲਬਾਤ ਕਰਦੇ ਨੇ ਕਿ ਸਾਡਾ ਜਿਹੜੀ ਘਟਨਾ ਵਾਪਰ ਗਈ, ਸਾਡੀਆਂ 3 ਔਰਤਾਂ ਦੀ ਡੈਥ ਹੋ ਗਈ ਹੈ, ਕਿੰਨੇ ਜਣੇ ਸਾਡੇ ਜ਼ਖਮੀ ਹੋ ਗਏ ਹੈ, ਤੁਰੰਤ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਦੇ ਇਲਾਜ ਦਾ ਪ੍ਰਬੰਧ ਕੀਤਾ ਜਾਵੇ। ਜਥੇਬੰਦੀ ਦੀ ਤਾਕਤ ਹੋਣ ਦੇ ਬਾਵਜੂਦ ਯਾਨੀ ਕਿ ਬਹੁਤ ਸਾਰਾ ਜ਼ੋਰ ਲੱਗਿਆ। ਲਗਾਤਾਰ ਜੋਗਿੰਦਰ ਸਿੰਘ ਪ੍ਰਧਾਨ ਸਾਡੇ ਸੂਬੇ ਦੇ, ਉਹ ਸਿਹਤ ਮੰਤਰੀ ਨਾਲ ਟੱਚ 'ਚ ਰਹੇ ਨੇ। ਆਈ ਆਪਣੇ ਸੂਬੇ ਦੇ ਸੀਨੀਅਰ ਮੀਤ ਪ੍ਰਧਾਨ ਝੰਡਾ ਸਿੰਘ ਜੇਠੂਕੇ, ਜਸਕਰਨ ਜੀ ਦੇ ਨਾਲ, ਇਹ ਪ੍ਰਸ਼ਾਸਨ ਦੇ ਜਿਹੜੇ ਉੱਚ ਅਧਿਕਾਰੀ ਹੈ ਉਹਨਾਂ ਦੇ ਨਾਲ ਟੱਚ 'ਚ ਰਹੇ ਨੇ। ਇੰਨੇ ਸਾਰੇ ਕਾਸੇ ਦੇ ਹੋਣ ਦੇ ਬਾਵਜੂਦ ਫੇਰ ਜਾ ਕੇ ਜਿਹੜੇ ਸਾਡੇ ਜ਼ਖਮੀ ਹੈ, ਜਿਹੜੇ ਸਾਡੀਆਂ ਔਰਤਾਂ ਦੀ ਡੈਥ ਹੋਈ ਹੈ, ਉਹਨਾਂ ਨੂੰ ਸਾਂਭ ਸੰਭਾਲ ਦਾ ਕੰਮ ਚਾਲੂ ਹੋਇਆ ਬਠਿੰਡੇ ਏਮਜ਼ ਦੇ ਵਿੱਚ। ਇੱਥੇ Punjab ਖੇਤ ਮਜ਼ਦੂਰ ਯੂਨੀਅਨ, ਨੌਜਵਾਨ ਭਾਰਤ ਸਭਾ, PSU ਸ਼ਹੀਦ ਰੰਧਾਵਾ, ਹੋਰ ਠੇਕਾ ਮੁਲਾਜ਼ਮ, ਹੋਰ ਜਥੇਬੰਦੀਆਂ ਜਾ ਕੇ ਮੌਕੇ ਤੇ ਉਹਨਾਂ ਨੇ ਆਪਣੇ ਜਿਹੜੇ ਉੱਥੇ ਜ਼ਖਮੀ ਹੈ ਉਹਨਾਂ ਨੂੰ ਸੰਭਾਲਣ ਦੇ ਵਿੱਚ ਬਹੁਤ ਵੱਡੀ ਮਦਦ ਕੀਤੀ ਹੈ। ਹੁਣ ਕੱਲ੍ਹ ਵੀ ਜਦੋਂ ਸੂਬਾ ਟੀਮ ਆਪਦੇ ਪੇਸ਼ੈਂਟਾਂ ਦਾ, ਆਪਦੇ ਸਾਥੀਆਂ ਦਾ, ਸੰਗੀਆਂ ਦਾ ਪਤਾ ਲੈਣ ਗਏ ਹੈ, ਤਾਂ ਉਦੋਂ ਤੱਕ ਵੀ ਉੱਥੇ ਯਾਨੀ ਕਿ ਇਲਾਜ ਦੇ ਵਿੱਚ ਕੁਤਾਹੀ ਕੀਤੀ ਜਾ ਰਹੀ ਸੀ। ਉਵੇਂ ਉਹਨਾਂ ਦੀ ਜਿਹੜੀ ਦੇਖਭਾਲ ਦੇ ਵਿੱਚ ਉਵੇਂ ਉਹਨਾਂ ਦੇ ਵੱਲੋਂ ਜਿਹੜਾ ਧਿਆਨ ਉਹ ਨਹੀਂ ਦਿੱਤਾ ਜਾ ਰਿਹਾ ਸੀ। ਉਹਦੀ ਸਾਡੇ ਸੂਬੇ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ ਸਿਹਤ ਮੰਤਰੀ ਨੂੰ ਫੋਨ ਕੀਤਾ, ਫੋਨ ਤੇ ਗੱਲ ਹੋਈ, ਨਾਲ ਦੀ ਨਾਲ ਉਹਨਾਂ ਨੇ ਜਿਹੜਾ ਉੱਥੋਂ ਦਾ ਇੰਚਾਰਜ ਆ ਹਸਪਤਾਲ ਦਾ SMO ਦੇ ਨਾਲ ਗੱਲ ਕਰਾਈ, ਮੀਟਿੰਗ ਚੱਲੀ। ਕੱਲੇ ਕੱਲੇ ਜਿਹੜੇ ਸਾਡੇ ਉੱਥੇ ਜ਼ਖਮੀ ਹੈ, ਸਾਡੇ ਵੀਰ, ਸਾਡੀਆਂ ਮਾਵਾਂ, ਸਾਡੇ ਭਰਾ, ਉਹਨਾਂ ਦੇ ਵੱਲ ਹੁਣ ਜਾਣੀ ਕਿ ਜਿਹੜਾ ਧਿਆਨ ਹੈ ਉਹ ਦਿੱਤਾ ਜਾ ਰਿਹਾ। ਇਹ ਸਾਰੇ ਕਾਸੇ ਦੇ ਬਾਵਜੂਦ ਜਿੰਨੇ ਵੀ ਸਾਡੇ ਚਾਹੇ ਔਰਤਾਂ ਸ਼ਹੀਦ ਹੋ ਗਈਆਂ, ਉਹ ਪਰਿਵਾਰ ਹੈ, ਉਹਨਾਂ ਦੇ ਹੌਸਲੇ ਬੁਲੰਦ ਹੈ। ਚਾਹੇ ਸਾਡਾ ਨੌਜਵਾਨ ਕਰਮ ਸਿੰਘ ਹੈ, ਉਹਦੀ ਬਾਂਹ ਕੱਟੀ ਗਈ ਹੈ, ਉਹ ਟੇਲਰ ਮਾਸਟਰ ਹੈ, ਉਹਦੀ ਰੋਜੀ ਰੋਟੀ ਹੋਈ ਤੇ ਜਾਣੀ ਕਿ ਸਿਲਾਈ ਤੇ ਚੱਲਦੀ ਸੀ, ਮਜ਼ਦੂਰਾਂ ਦੇ ਵਿੱਚੋਂ ਹੈਗਾ, ਉਹਦਾ ਹੌਸਲਾ ਬੁਲੰਦ ਹੈ। ਬਸੰਤ ਸਿੰਘ ਕੋਠਾ ਗੁਰੂ, ਜਿਨ੍ਹਾਂ ਦੀ ਹਾਲਤ ਬਹੁਤ ਮਾੜੀ ਹੈ, ਉਹ ਜਾਣੀ ਕਿ ਉਹਨਾਂ ਦੀ ਧੌਣ ਦੇ ਜਿਹੜੇ ਮਣਕੇ ਉਹ ਬਾਹਰ ਨਿਕਲ ਚੁੱਕੇ ਨੇ, ਰੀੜ੍ਹ ਦੀ ਹੱਡੀ ਦੇ ਮਣਕੇ ਪਾਸੇ ਹੋ ਚੁੱਕੇ ਨੇ, ਜਿਹਨੂੰ ਡਾਕਟਰ ਜਾਣੀ ਕਿ ਇਹ ਕਹਿ ਰਹੇ ਕਿ ਇਹ ਬਹੁਤ ਗੰਭੀਰ ਮਸਲਾ ਹੈਗਾ, ਉਹਨਾਂ ਦੇ ਹੌਸਲੇ ਬਹੁਤ ਬੁਲੰਦ ਹੈ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਹੌਸਲਿਆਂ ਪੱਖੋਂ ਸਾਰੇ ਪਰਿਵਾਰਾਂ ਦੇ ਜੇ ਸਾਡੇ ਜਿਹੜੇ ਫੱਟੜ ਹੋਏ ਨੇ ਕਿਸਾਨ, ਔਰਤਾਂ, ਨੌਜਵਾਨ, ਉਹਨਾਂ ਦੇ ਹੌਸਲੇ ਬਹੁਤ ਬੁਲੰਦ ਹੈ। ਚਾਹੇ ਅੱਜ ਅਸੀਂ ਦੁੱਖ ਦੀ ਘੜੀ ਦੇ ਵਿੱਚ ਹੈਗੇ ਆ, ਬਹੁਤ ਵੱਡਾ ਸਾਡੀ ਜਥੇਬੰਦੀ ਤੇ ਇਹ ਸੰਕਟ ਆਇਆ, ਇਹਨੂੰ ਅਸੀਂ ਹੱਲ ਕਰਾਂਗੇ ਤੇ ਮੰਗਾਂ ਵੀ ਹੈ ਜਿਹੜੀਆਂ ਉਹ ਮਨਾ ਕੇ ਰਹਾਂਗੇ। ਬਿਲਕੁਲ ਅਸੀਂ ਦੋਨਾਂ ਸਰਕਾਰਾਂ ਨੂੰ, ਚਾਹੇ ਉਹ Punjab ਦੀ ਸਰਕਾਰ ਹੈ ਤੇ ਚਾਹੇ ਸੈਂਟਰ ਦੀ ਸਰਕਾਰ ਹੈ, ਅਸੀਂ ਇਹਨਾਂ ਨੂੰ ਦੋਨਾਂ ਨੂੰ ਹੀ ਇਸ ਗੱਲ ਲਈ ਜ਼ਿੰਮੇਵਾਰ ਸਮਝਦੇ ਹਾਂ। ਚਾਹੇ ਉਹ ਇੱਧਰ ਸਾਡੀਆਂ ਔਰਤਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਜ਼ਖਮੀ ਹੋਏ ਨੇ ਸਾਡੇ ਬੰਦੇ, ਤੇ ਚਾਹੇ ਉਹ ਡੱਲੇਵਾਲ ਸਾਹਿਬ ਜਿਹੜੇ ਲਗਾਤਾਰ 40-40 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੈ, ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੈ। ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਨਹੀਂ, ਉਹਨਾਂ ਨੂੰ ਲਗਾਤਾਰ ਇਸ ਮਰਨ ਵਰਤ ਤੇ ਬਿਠਾਇਆ ਹੋਇਆ, ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੈ। ਜੇ ਸਾਡੇ ਉਸ ਡੱਲੇਵਾਲ ਜਿਹੜੇ ਕਿਸਾਨ ਆਗੂ ਹੈ ਉਹਨੂੰ ਕੁਛ ਹੁੰਦਾ, ਉਹਦੀ ਜ਼ਿੰਮੇਵਾਰ ਕੇਂਦਰ ਦੀ ਸਰਕਾਰ ਹੈ। ਤੇ ਕੇਂਦਰ ਦੀ ਸਰਕਾਰ ਨੂੰ ਅਸੀਂ ਇਸ ਕਟਹਿਰੇ 'ਚ ਖੜਾਉਂਦੇ ਹਾਂ ਕਿ ਉਹ ਕਿਸਾਨਾਂ ਦੀਆਂ ਮੰਗਾਂ ਮੰਨੇ। ਤੇ ਜੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਹੁੰਦੀਆਂ, ਇੰਨੀ ਠੰਡ ਦੇ ਵਿੱਚ, ਇੰਨੀ ਧੁੰਦ ਦੇ ਵਿੱਚ ਕਿਸੇ ਦਾ ਜੀਅ ਨਹੀਂ ਕਰਦਾ ਉਹਦੇ ਪਰਿਵਾਰ ਦੇ ਵਿੱਚੋਂ ਐਂ ਜਾਣ ਦਾ ਕਿ ਜਦੋਂ ਕੇਂਦਰ ਸਰਕਾਰ ਸਾਡੀਆਂ ਮੰਗਾਂ ਦੀ ਸੁਣਵਾਈ ਨਹੀਂ ਕਰ ਰਹੀ, ਮੰਗਾਂ ਨਹੀਂ ਮੰਨ ਰਹੀ, ਸਗੋਂ ਦੀ ਉਦੋਂ ਉਲਟ ਜਿਹੜਾ ਖੇਤੀ ਨੀਤੀ ਖਰੜਾ, ਜਿਹੜੇ ਤਿੰਨ ਕਾਨੂੰਨ ਰੱਦ ਕਰਾ ਕੇ ਆਂਦੇ ਸੀਗੇ, ਉਹੀ ਮੁੜ ਸਟੇਟਾਂ ਨੂੰ ਸਬਜੈਕਟ ਬਣਾ ਕੇ ਲਾਗੂ ਕਰਾਏ ਜਾ ਰਹੇ ਹੈ। ਉਹਦੇ ਖਿਲਾਫ ਵੱਡੀ ਲੜਾਈ ਲੜਨ ਦੀ ਉਹਨਾਂ ਨੇ ਲੋੜ ਬਣਾਤੀ, ਮਾਹੌਲ ਬਣਾਤਾ, ਉਹਦੇ ਵਾਸਤੇ ਲੋਕ ਤਿਆਰ ਹੋ ਰਹੇ ਨੇ। ਅਸੀਂ ਕੇਂਦਰ ਨੂੰ ਇਹਦਾ ਜ਼ਿੰਮੇਵਾਰ ਸਮਝਦੇ ਹਾਂ, ਚਾਹੇ ਉਹ ਡੱਲੇਵਾਲ ਨੂੰ ਮਰਨ ਵਰਤ ਤੇ ਬਿਠਾਇਆ ਤਾਂ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੈ। ਬਿਲਕੁਲ ਜਿਹੜੇ ਸੁਪਰੀਮ ਕੋਰਟ ਹੈ ਉਹ Punjab ਸਰਕਾਰ ਤੇ ਜ਼ਿੰਮੇਵਾਰੀ ਸਿੱਟ ਰਹੀ ਹੈ, ਜਦ ਕਿ Punjab ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ। ਸਾਡੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਹੈ। ਸੁਪਰੀਮ ਕੋਰਟ ਕੇਂਦਰ ਸਰਕਾਰ ਵੱਲ ਮੂੰਹ ਨਹੀਂ ਖੋਲ ਰਹੀ। ਸੁਪਰੀਮ ਕੋਰਟ Punjab ਸਰਕਾਰ ਨੂੰ ਹਦਾਇਤਾਂ ਕਰ ਰਹੀ ਹੈ। ਉਹ ਇਹ ਕਹਿ ਰਹੀ ਹੈ ਕਿ ਤੁਸੀਂ ਇਸ ਡੱਲੇਵਾਲ ਸਾਹਿਬ ਦਾ ਵਰਤ ਤੁੜਾਓ, ਉਹਦਾ ਵਰਤ ਖੁਲਾਓ। ਉਹ ਇਹ ਮਾਹੌਲ ਪੈਦਾ ਕਰਨਾ ਚਾਹੁੰਦੀ ਹੈ ਕਿ Punjab ਇਸ ਮਸਲੇ ਦੇ ਵਿੱਚ ਜਦੋਂ ਡੱਲੇਵਾਲ ਸਾਹਿਬ ਨੂੰ ਚੱਕਣਗੇ ਤਾਂ ਉੱਥੇ ਜਾਣੀ ਕਿ ਟਕਰਾਅ ਹੋਊਗਾ, ਬੰਦੇ ਮਰਨਗੇ, Punjab ਦਾ ਮਾਹੌਲ ਖਰਾਬ ਹੋਊਗਾ। ਸੁਪਰੀਮ ਕੋਰਟ ਕੇਂਦਰ ਦਾ ਪੱਖ ਲੈ ਰਹੀ ਹੈ ਤੇ Punjab ਦੇ ਉਲਟ ਭੁਗਤ ਰਹੀ ਹੈ।